ਮੈਥੋਂ ਗਲਤੀ ਹੋਈ ਸੀ ਇੱਕ ਵਾਰੀ, ਮੈਂ ਸ਼ੁਰੂਆਤ ਸੀ, ਮੇਰੇ ਖਿਆਲ 'ਚ ਬਦਲਾ ਜੱਟੀ ਦਾ ਫਿਲਮ ਸੀ, ਤੇ ਉਦੋਂ ਇੰਨੇ ਅਸੀਂ ਵੀ ਉਹ ਫਾਈਟਰ ਦੀ ਮਾਰ ਬੈਠਾ ਸੀ, ਜਸਵੰਤ ਨਾਂ ਦਾ ਇੱਕ ਫਾਈਟਰ ਸੀ ਵਿਚਾਰਾ।
ਕਿਹਦੇ ਮਾਰ ਬੈਠੇ ਸੀ?
ਉਹ ਉਹ ਮਤਲਬ ਸਾਡੇ ਤੇ ਹਮਲਾ ਕਰਨ ਵਾਸਤੇ ਆਉਂਦੇ ਹੈ ਤੇ ਮੈਂ ਉੱਥੇ ਫਾਈਟ ਹੁੰਦੀ ਹੈ, ਮੈਂ ਉਹਦੇ ਅੱਗੋਂ ਦੀ ਕਿੱਕ ਕੱਢਣੀ ਸੀ, ਮੈਂ ਉਹਦੇ ਇੱਥੇ ਮਾਰ ਬੈਠਾ। ਮਤਲਬ ਬਾਅਦ ਚ ਦੁੱਖ ਤਾਂ ਬਹੁਤ ਹੋਇਆ, ਉਹਨੇ ਵੀ ਵਿਚਾਰੇ ਨੇ ਖੈਰ ਕਿਹਾ ਕੋਈ ਨਹੀਂ ਭਾਜੀ, ਹੋ ਜਾਂਦਾ ਕਈ ਵਾਰੀ ਤਾਂ, ਪਰ ਇਸ ਤਰ੍ਹਾਂ ਹੋ ਜਾਂਦਾ ਬਈ ਕੀ ਕੀਤਾ ਜਾਵੇ, ਕੰਮ ਹੀ ਹੈ ਜਾਂ। ਪਰ ਥੋੜ੍ਹਾ ਜਿਹਾ ਹੁਣ ਤਜਰਬੇ ਨਾਲ ਸਿੱਖ ਵੀ ਜਾਂਦਾ ਬੰਦਾ। ਜਿਵੇਂ ਹੁਣ ਮੇਰੇ ਵੀ ਹੋਇਆ, ਗੁਰਦਾਸ ਮਾਨ ਸਾਹਿਬ ਨੇ ਮੇਰੇ ਮਾਰਤਾ ਸੀ ਇੱਕ ਵਾਰੀ, ਮੈਂ ਉਹਨਾਂ ਦੇ ਮਾਰ ਬੈਠਾ ਸੀ ਇੱਕੋ ਫਾਈਟ 'ਚ ਸੇਮ।
ਤੁਹਾਡੇ ਆਪ ਦੇ ਨਾਲ ਵੀ ਕਦੇ ਵਾਪਰਿਆ, ਤੁਹਾਡੇ ਸੱਟ ਫੇਟ ਲੱਗੀ ਜੀ? ਫਿਲਮ 'ਚ ਫਿਲਮ 'ਚ ਔਰ ਇਹ ਕੱਟ ਕੇ ਮੂਹਰੇ ਨਾ ਲਾ ਦਿਓ ਵੀ ਗੁਰਦਾਸ ਮਾਨ ਸਾਹਿਬ ਨੇ ਮੇਰੇ ਮਾਰਤਾ ਸੀ।
ਹਾਂਜੀ, ਸੇਮ ਫਾਈਟ ਸੀ, ਉਹਦੇ ਵਿੱਚ ਫਾਈਟ ਕਰਦੇ ਕਰਦੇ ਮੈਥੋਂ ਉਹਨਾਂ ਦੇ ਕਿੱਕ ਵੱਜ ਗਈ। ਅੱਛਾ, ਤੇ ਮੈਂ ਇਹ ਸੀ ਕਿ ਜੀ ਪ੍ਰਤੀਗਿਆ ਪ੍ਰੀਤੀ ਸਪਰੂ ਹੋਰਾਂ ਦੀ, ਤਾਂ ਸੇਮ ਫਾਈਟ ਦੇ ਵਿੱਚ ਉਦੋਂ ਮੈਂ ਉਹਨਾਂ ਨੂੰ ਕਿਹਾ ਬਾਈ ਮੈਥੋਂ ਗਲਤੀ ਨਾਲ ਵੱਜ ਗਈ, ਉਹ ਕਹਿੰਦੇ ਕੋਈ ਨਹੀਂ, ਠੀਕ ਠਾਕ ਹੋ ਗਏ।
ਕਿਹੜੀ ਫਿਲਮ ਸੀ? ਅੱਛਾ ਜੀ।
ਥੋੜ੍ਹੀ ਦੇਰ 'ਚ ਕੋਈ ਟਾਈਮਿੰਗ ਆਊਟ ਹੋਈ, ਉਹਨਾਂ ਨੇ ਮੇਰੇ ਜੜਤਾ। ਮੈਂ ਕਿਹਾ ਲੈ ਵੀ ਹਿਸਾਬ ਬਰਾਬਰ ਹੋ ਗਿਆ।
ਬਰਾਬਰ ਹੋ ਗਿਆ।